ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਵੀਰੇ ਆਹ ਸਪਰੇਅ ਕਰੇ ਨੂੰ ਤੀਜਾ ਦਿਨ ਆ, ਹਨਾ। ਤੁਹਾਨੂੰ ਆਪਾਂ ਇਹ ਜਾਣਕਾਰੀ ਦਿੰਨੇ ਆ ਵੀ ਮੂੰਗੀ ਨੂੰ ਸਪਰੇਅ ਕਰਕੇ ਕਿੰਨੇ ਦਿਨਾਂ ਤੋਂ ਵੱਢਣਾ ਚਾਹੀਦਾ, ਹਨਾ। ਤਾਂ ਆਜੋ ਫਿਰ ਆਪਾਂ ਜਿਹੜੀਆਂ ਕਾਲੀਆਂ ਫਲੀਆਂ ਸੀ ਉਹ ਤਾਂ ਵੀਰੇ ਦੇਖੋ ਅੱਡੀ ਨੇ, ਹਨਾ, ਉਹ ਕੜਕ ਬੋਲਦੀਆਂ ਨੇ। ਜਿਹੜੀਆਂ ਹਰੀਆਂ ਫਲੀਆਂ ਸੀਗੀਆਂ ਉਹ ਵੀ ਵੀਰੇ ਆ ਦੇਖੋ ਜਮਾ ਸੁੱਕ ਕੇ ਟੁੱਟਣ ਲੱਗ ਗਈਆਂ, ਹਨਾ। ਦੇਖੋ ਕੋਈ ਫਲੀ ਲੈ ਲਓ ਤੁਸੀਂ, ਆ ਖੜਕਣ ਲੱਗ ਗਈ ਨਾ। ਆ ਦੇਖੋ ਵੀਰੇ, ਸਾਰੀ ਖੜਕਣ ਲੱਗ ਗਿਆ, ਸਾਰਾ ਦਾਣਾ ਜਿਹੜਾ ਵਧੀਆ ਉਹਦੇ ਨਾਲੋਂ ਟੁੱਟਣ ਲੱਗ ਗਿਆ ਸਾਰਾ ਨਾ, ਤੁਹਾਡੇ ਸਾਹਮਣੇ ਆ। ਤਾਂ ਇਸ ਲਈ ਵੀਰੇ ਕਹਿਣਾ ਅੱਜ ਇਹਨੂੰ ਤੀਜਾ ਦਿਨ ਆ, 4 ਦਿਨ ਧੁੱਪ ਲਵਾ ਕੇ ਵੀਰੇ ਤੁਸੀਂ ਚੌਥੇ ਦਿਨ ਸ਼ਾਮ ਨੂੰ ਵੀ ਵੱਢ ਸਕਦੇ ਹੋ, ਨਹੀਂ ਪੰਜਵੇਂ ਦਿਨ ਦੁਪਹਿਰੇ ਜਦੋਂ ਮਰਜ਼ੀ ਵੱਢ ਲਿਓ, ਠੀਕ ਆ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਿਓ ਵੀਰੇ ਵੀ ਜਦੋਂ ਵੱਢ ਲਈ ਇਹਨੂੰ ਮੰਡੀ ਉਹਦੀ ਲੈ ਜਾਓ, ਇਹ ਗਲਤੀ ਨਾ ਕਰਿਓ ਵੀ ਆਪਾਂ ਅੱਗੇ ਰੱਖ ਲਈਏ ਜਾਂ ਕੁਛ ਕਰ ਲਈਏ ਨਾ, ਇਹ ਵੀਰੇ ਰੰਗ ਉਹਦੀ ਬਦਲਾ ਜਾਂਦੀ ਆ, ਕਿਤੇ ਤੁਸੀਂ ਵੱਢੀ ਵਢਾਈ ਫਸਲ ਖਰਾਬ ਕਰ ਲਓ। ਕਈ ਕਿਸਾਨ ਵੀਰ ਕਰਦੇ। ਹਾਂ, ਜੇ ਰੱਖਣੀ ਵੀ ਘਰੇ ਫਿਰ ਇਹਨੂੰ ਚੰਗੀ ਤਰ੍ਹਾਂ ਹਲਾ ਹਲੂ ਕੇ ਵਾਢਾਂ ਦੇ ਕੇ ਛਾਵੇਂ, ਹਨਾ, ਫਿਰ ਮਿਹਨਤ ਬਹੁਤ ਕਰਨੀ ਪੈਂਦੀ ਵੀ ਰਹਿ ਜ਼ਰੂਰ ਜਾਂਦੀ ਆ, ਤੇ ਇਹੋ ਜਿਹੀ ਗੱਲ ਨਹੀਂ ਹੁੰਦੀ। ਬਾਕੀ ਆਹ ਸਾਰੀਆਂ ਫਲੀਆਂ ਵੀਰੇ ਤੁਹਾਨੂੰ ਆਪਾਂ ਦਿਖਾਤੀਆਂ, ਹਨਾ, ਕਾਲੀਆਂ ਤਾਂ ਜਿਹੜੀਆਂ ਹੈਗੀਆਂ ਉਹ ਕੜਕ ਬੋਲਦੀਆਂ ਨੇ ਦੇਖੋ। ਤੇ ਬਾਕੀ ਦੂਜੀਆਂ ਫਲੀਆਂ ਵੀ ਰੰਗ ਵਟਾ ਗਈਆਂ। ਅੱਜ ਦੀ ਦੁਪਹਿਰ ਹੋਰ ਲੱਗ ਕੇ ਹੋਰ ਕੜੁੱਕ ਬਣ ਜੂਗੀ ਇਹ। ਤਾਂ ਤੁਸੀਂ ਚੌਥੇ ਸ਼ਾਮ ਨੂੰ ਤੇ ਪੰਜਵੇਂ ਇਹਨੂੰ ਵੱਢ ਸਕਦੇ ਹੋ ਵੀਰੇ ਸਪਰੇਅ ਕਰਕੇ, ਠੀਕ ਆ। 4 ਤੋਂ 5 ਦਿਨ ਦੇਣੇ ਜ਼ਰੂਰੀ ਹੁੰਦੇ ਨੇ, ਇਹ ਗੱਲ ਦਾ ਰੱਖਿਓ ਖਿਆਲ। ਧੰਨਵਾਦ।